ਅੱਗੇ ਦਿਖਾਉਣੇ ਆ ਤੁਹਾਨੂੰ ਕਿ ਨਹਿਰ ਹੈ ਜਿਹੜੀ ਇਹ ਟੁੱਟ ਚੁੱਕੀ ਹੈ। ਆਹ ਦੇਖੋ, ਹੁਣ ਸੜਕ ਨੂੰ ਵੀ ਤੋੜੂਗੀ ਗਾਹਾਂ ਇਹ ਅੱਗੇ। ਇਸ ਤਰ੍ਹਾਂ ਦੇ ਨਾਲ ਦੋਸਤੋ ਨਹਿਰ ਹੈ ਜਿਹੜੀ, ਪਾਣੀ ਹੈ ਸੜਕ ਦੇ ਉੱਪਰ ਦੀ ਚੱਲ ਰਿਹਾ ਹੈਗਾ। ਜਿਹੜੀ ਨਹਿਰ ਹੈ ਉਹ ਟੁੱਟ ਚੁੱਕੀ ਹੈ। ਆਹ ਦੇਖ ਸਕਦੇ ਹੋ ਤਸਵੀਰਾਂ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਦੋਸਤੋ, ਵੱਡੀ ਤਿਆਰੀ ਹੈ ਜਿਹੜੀ ਚੱਲ ਰਹੀ ਹੈ ਨਹਿਰ ਟੁੱਟੀ ਨੂੰ ਪੂਰਨ ਦੇ ਲਈ। ਆਲੇ ਦੁਆਲੇ ਪਿੰਡਾਂ ਤੋਂ ਸ਼ਾਇਦ ਨਰੇਗਾ ਵਾਲੇ ਮਜ਼ਦੂਰ ਭਰਾ ਵੀ ਕਾਮੇ ਵੀ ਆਏ ਹੋਣਗੇ। ਬੋਰੀਆਂ ਭਰੀਆਂ ਜਾ ਰਹੀਆਂ ਨੇ ਤੇ JCB ਵੀ ਲੱਗੀ ਹੋਈ ਹੈ ਉਧਰਲੀ ਸਾਈਡ। ਤੇ ਜਿਹੜੀ ਨਹਿਰ ਹੈ ਇਹ ਟੁੱਟ ਚੁੱਕੀ ਹੈਗੀ। ਪਰਲੀ ਸਾਈਡ ਨਰਮਾ ਵੀ ਤੁਹਾਨੂੰ ਦਿਖਾਵਾਂਗੇ ਵਿੱਚ ਵੀ, ਨਰਮਾ ਜਿਹੜਾ ਉਹ ਵੀ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈਗਾ, ਡੁੱਬ ਚੁੱਕਿਆ ਹੈਗਾ। ਕਿੰਨਾ ਕੁ ਤੇਜ਼ੀ ਨਾਲ ਪਾਣੀ ਵਧ ਰਿਹਾ ਹੈ?
3 ਮਿੰਟਾਂ 'ਚ ਕਿੱਲਾ ਚੱਕਦਾ।
3 ਮਿੰਟਾਂ 'ਚ ਕਿੱਲਾ?
ਹਾਂ, 3।
ਟੁੱਟ ਗਿਆ ਅੱਗੇ 3 ਮਿੰਟਾਂ 'ਚ ਪਾਣੀ?
3 ਮਿੰਟਾਂ 'ਚ ਕਿੱਲਾ ਭਰ ਰਿਹਾ।
3 ਮਿੰਟਾਂ 'ਚ ਕਿੱਲਾ ਭਰਤਾ ਵੀ, ਦੇਖ ਸਕਦੇ ਹੋ ਕਿੰਨੀ ਰਫ਼ਤਾਰ ਨਾਲ ਪਾਣੀ ਜਿੰਨਾ ਚੱਲ ਰਿਹਾ ਹੈਗਾ। ਸੁੱਕਾ ਵਾਹਣ?
ਸੁੱਕਾ ਵਾਹਣ ਹੈ ਜਮਾਂ।
ਕਿੱਲੇ 'ਚ ਤਾਂ ਫਿਰ 2-2 ਫੁੱਟ ਪਾਣੀ ਚੜ੍ਹ ਗਿਆ।
ਹਾਂ, 2-2 ਫੁੱਟ, 2-2।
2-2 ਫੁੱਟ ਪਾਣੀ 3 ਮਿੰਟਾਂ 'ਚ।
ਮਿੰਟਾਂ 'ਚ।
ਸਤਿ ਸ੍ਰੀ ਅਕਾਲ ਦੋਸਤੋ, ਨਹਿਰ ਹੈ ਜਿਹੜੀ, ਨਹਿਰ ਟੁੱਟ ਚੁੱਕੀ ਹੈ ਲਹਿਰੇ ਤੋਂ ਅੱਗੇ। ਆਹ ਦੇਖੋ ਖੇਤਾਂ 'ਚ ਪਾਣੀ, ਸੜਕ ਦੇ ਉੱਪਰ ਦੀ ਪਾਣੀ ਹੈ ਜਿਹੜਾ ਚੱਲ ਰਿਹਾ ਹੈ ਫੁੱਲ, ਕਿਉਂਕਿ ਸਰਕਾਰ ਵੱਲੋਂ, ਆਪਾਂ ਸਰਕਾਰ ਨੂੰ ਵੀ ਦੋਸ਼ ਲਾ ਦਿੰਦੇ ਆ, 37.5 37 ਫੁੱਟ ਜਗ੍ਹਾ ਦੋਏ ਪਾਸੇ ਚਾਹੀਦੀ ਹੈ। ਹਾਂਜੀ।
8 ਬੋਰੀਆਂ ਰੇਹ ਦੀਆਂ।
ਅੱਛਾ,
ਪਹਿਲਾਂ ਸਿੱਟਿਆ ਜੀ ਵੀ ਚੱਲ ਜੀਰੀ ਲਾਵਾਂਗੇ।
ਅੱਛਾ, ਪਹਿਲੇ ਹੀ ਹੰਡਿਆ ਤਾ?
ਹਾਂਜੀ, ਪਹਿਲੇ ਹੀ ਹੰਡਿਆ।
ਕਿਹੜਾ ਰੇਹ ਪਾਇਆ 8 ਬੋਰੀਆਂ?
ਚਾਰ ਤਾਂ ਯੂਰੀਆ।
ਅੱਛਾ।
ਤੇ ਚਾਰ ਸੁਪਰ ਦੀਆਂ।
ਚਾਰ ਯੂਰੀਏ ਦੀਆਂ, ਚਾਰ ਸੁਪਰ ਦੀਆਂ।
ਹਾਂਜੀ, ਚਾਰ ਸੁਪਰ ਦੀਆਂ।
ਅੱਛਾ, ਪਹਿਲਾਂ ਹੀ ਪਾਤਾ। ਆਲਮਪੁਰ ਵੱਲ ਨੂੰ। ਨਹਿਰ ਟੁੱਟ ਗਈ ਲਹਿਰੇ ਤੋਂ ਅੱਗੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਅੱਗੇ ਸ਼ੇਅਰ ਕਰ ਦਿਓ ਯਾਰ। ਕਿਸਾਨਾਂ ਦਾ ਜਿਹੜਾ ਹੈਗਾ ਭਾਰੀ ਨੁਕਸਾਨ ਹੋਇਆ। ਸਰਕਾਰ ਨੇ ਤਾਂ ਪਾਣੀ ਛੱਡਿਆ ਸੀ, ਚਲ ਆਪਾਂ ਮੰਨਦੇ ਹਾਂ ਵੀ ਝੋਨੇ ਦਾ ਸੀਜ਼ਨ ਹੈ, ਵੱਧ ਤੋਂ ਵੱਧ ਪਾਣੀ ਦੀ ਲੋੜ ਹੈ, ਪਰ ਕਿਤੇ ਨਾ ਕਿਤੇ ਕਮੀਆਂ ਜਿਹੜੀਆਂ ਰਹਿ ਜਾਂਦੀਆਂ ਨੇ ਜਾਂ ਪਟੜੀ ਕਹਿ ਲਓ ਕਮਜ਼ੋਰ ਤੀ, ਪਰ ਪਹਿਲਾਂ ਉੱਧਰ ਟੁੱਟ ਗਈ ਸੀ, ਹੁਣ ਨਹਿਰ ਹੈ ਜਿਹੜੀ ਇੱਧਰ ਟੁੱਟ ਚੁੱਕੀ ਹੈ। ਇਹ 'ਚ ਕਿਵੇਂ, ਇਹ 'ਚ ਕੀ ਬੀਜਿਆ ਹੋਇਆ ਸੀ ਜੀ?
ਜੀਰੀ ਜੀ।
ਜੀਰੀ ਬੀਜੀ ਹੋਈ ਤੀ?
ਨਾ, ਊਂ ਲਾਈ ਹੋਈ ਹੈ।
ਅੱਛਾ, ਉਰੇ ਤਾਂ ਲਾਈ ਹੋਈ ਤੀ, ਅੱਛਾ ਠੀਕ ਹੈ। ਇਹ ਹਜੇ ਵਿਹਲਾ ਪਿਆ ਤੀ। ਰੇਗ ਵੀ ਫਿਰ ਬਹੁਤ ਆਊ?
ਰੇਗ ਕਿੱਲੇ ਚ
ਸਾਰੀ ਉਰੇ ਡਿੱਗੂ ਆ ਕੇ।
ਸਾਰੀ ਰੇਗ?
ਉਰੇ ਆ ਕੇ ਡਿੱਗੂ ਨੀਵੇਂ ਚ।
ਸਾਰੀ ਰੇਗ ਨੀਵੇਂ ਚ ਆਊਗੀ।
ਕਿੱਲਾ ਭਰ ਜੂਗਾ ਜੀ।
ਕਿੱਲਾ ਭਰ ਜੂ ਰੇਗ ਨਾਲ। ਦੇਖ ਸਕਦੇ ਹੋ ਦੋਸਤੋ ਪਾਣੀ ਕਿਵੇਂ, ਆਵਾਜ਼ ਦੇਖ ਲਓ ਪਾਣੀ ਦੀ ਕਿੰਨੀ ਹੈ, ਨਾਲੇ ਆਮ ਆ ਰਿਹਾ ਹੈਗਾ ਵਾਹਣ 'ਚ। ਆਹ ਦੇਖੋ ਅੱਗੇ ਵੱਟਾਂ ਦੇ ਉੱਪਰ ਦੀ ਕਿਵੇਂ ਅੱਗੇ ਵਧ ਰਿਹਾ ਪਾਣੀ ਆਲਮਪੁਰ ਵੱਲ ਨੂੰ। ਆਹ ਤਸਵੀਰਾਂ ਲਾ ਲਓ, ਵੱਟਾਂ ਦੇ ਉੱਪਰ ਦੀ ਹੋ ਕੇ ਪਾਣੀ ਵਧ ਰਿਹਾ ਹੈਗਾ। ਪਿੱਛੋਂ ਪਾਣੀ ਹੈ ਜਿਹੜਾ ਵੱਡੀ ਪੱਧਰ ਤੇ ਪਾਣੀ ਹੈ ਜਿਹੜਾ ਆ ਰਿਹਾ ਹੈਗਾ। ਨਹਿਰ ਟੁੱਟ ਚੁੱਕੀ ਹੈ ਜੀ। ਨਹਿਰ ਹੈ ਜਿਹੜੀ, ਆਹ ਦੇਖੋ ਪਾਣੀ ਬਹੁਤ ਤੇਜ਼ੀ ਨਾਲ ਅੱਗੇ ਹੈ ਜਿਹੜਾ ਵਧ ਰਿਹਾ ਹੈਗਾ।
ਕੰਮ ਨਾਲ ਡੁੱਬਿਆ ਨਰਮਾ, ਨਰਮਾ ਲੱਗਿਆ ਹੋਇਆ ਸੀਗਾ ਇਹ ਕੋਟੜੇ ਤੋਂ ਅੱਗੇ। ਆਹ ਦੇਖੋ ਜੀ, ਸੜਕ ਦੇ ਉੱਪਰ ਦੀ ਹੈ ਜਿਹੜਾ ਪਾਣੀ, ਆਲੇ ਦੁਆਲੇ ਜੇ ਕਹਿ ਦਈਏ ਵੀ ਜਲ ਥਲ ਹੋ ਗਿਆ ਸਾਰਾ। ਨਰਮੇ ਦਾ ਜੇ ਹੈਗੀ ਨੁਕਸਾਨ ਹੈਗਾ, ਨਰਮਾ ਬਚਣਾ ਜਿਹੜਾ ਮੁਸ਼ਕਲ ਹੈ, ਨਰਮੇ ਦਾ ਬਚਣਾ ਮੁਸ਼ਕਲ ਹੈ, ਕਿਉਂਕਿ ਨਹਿਰ ਹੈ ਜਿਹੜੀ ਕਿੱਥੋਂ ਜੋ ਟੁੱਟੀ ਹੈ, ਇਹ ਗਾਹਾਂ ਤੋਂ ਹੈ, ਠੀਕ ਹੈ, ਇੱਥੋਂ ਟੁੱਟੀ ਹੈ ਜੀ। ਆਹ ਦੇਖੋ ਨਰਮਾ ਸਾਰਾ ਡੁੱਬ ਗਿਆ, ਅੱਗੇ ਤੱਕ ਪਾਣੀ ਹੈ ਜਿਹੜਾ ਫੈਲ ਚੁੱਕਿਆ ਹੈ। ਇੱਧਰ ਲਵੇ ਲਾ, ਆਹ ਦੇਖ ਸਕਦੇ ਹੋ ਸਾਰਾ ਨਰਮਾ ਜਿਹੜਾ ਡੁੱਬ ਚੁੱਕਿਆ ਹੈ। ਕਿਸਾਨ ਦਾ ਜਿਹੜਾ ਹੈਗਾ ਨੁਕਸਾਨ, ਇੱਥੇ ਭਾਰੀ ਨੁਕਸਾਨ ਹੈ ਜਿਹੜਾ ਹੋ ਗਿਆ ਨਹਿਰ ਦੇ ਟੁੱਟਣ ਕਾਰਨ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਰਮਾ ਨਜ਼ਰ ਆ ਰਿਹਾ, ਵਧੀਆ ਤਿਆਰ ਕਰਿਆ ਹੋਇਆ ਸੀ ਨਰਮਾ, ਕਪਾਹ। ਅੱਗੇ ਵੀ ਸ਼ਾਇਦ ਨਰਮਾ ਕੋਈ ਫਸਲ ਬੀਜੀ ਹੋਈ ਹੈ ਵਿਚਾਲੇ। ਝੋਨੇ ਵਾਲੇ ਦਾ ਤਾਂ ਚਲੋ ਹੈਗਾ ਟਾਈਮ ਚੱਲ ਜਾਂਦਾ। ਸਰਕਾਰ ਨੇ ਪਾਣੀ ਹੈ ਜਿਹੜਾ ਉਹ ਫੁੱਲ ਛੱਡਿਆ ਹੋਇਆ ਸੀ, ਕਿਉਂਕਿ ਝੋਨੇ ਦਾ ਟਾਈਮ ਸੀ, ਪਤਾ ਸੀ ਵੀ ਕਿਸਾਨਾਂ ਨੂੰ ਪਾਣੀ ਦੀ ਲੋੜ ਹੈ ਵੱਧ ਤੋਂ ਵੱਧ, ਪਰ ਨਹਿਰ ਹੈ ਜਿਹੜੀ ਉਹ ਟੁੱਟ ਚੁੱਕੀ ਹੈ। ਆ ਦੇਖੋ ਪਾਣੀ ਅੱਗੇ ਨੂੰ ਵੱਧ ਰਿਹਾ ਹੈਗਾ, ਉੱਚੇ ਵੱਲ ਨੂੰ ਪਾਣੀ ਹੈ ਜਿਹੜਾ ਚੜ੍ਹਾਈ ਵੱਲ ਨੂੰ ਜਾ ਰਿਹਾ ਹੈਗਾ। ਅੱਗੇ ਸੂਆ ਹੈਗਾ, ਸੂਆ ਹੈਗਾ, ਸੂਆ ਵੀ ਤੋੜਨਾ ਪੈ ਜੇ ਸ਼ਾਇਦ ਜੇ ਨਾ ਬੰਦ ਹੋਈ ਛੇਤੀ, ਫਿਰ ਪਾਣੀ ਕਿੱਧਰ ਜਾਊ?
ਉਹ ਪਰਲੀ ਪਾਸੇ ਸੂਆ।
ਨਹੀਂ। ਆ ਦੇਖੋ ਆ ਵੀ ਨਰਮਾ ਸੀ ਅੱਗੇ,
ਬੱਟਾਂ ਤੋੜਤੀਆਂ ਨੇ ਨਾ।
ਆਪਣਾ ਨਰਮਾ ਬਈ।
ਹਾਂਜੀ ਹਾਂਜੀ।
ਆ ਬਾਈ ਖੜਾ, ਕਿਸਾਨ ਵੀ ਮਿਲ ਗਏ ਮੌਕੇ ਤੇ, ਆਪਾਂ ਨੂੰ ਗੱਲਬਾਤ ਕਰ ਦਿਆਂਗੇ। ਆ ਦੇਖੋ ਨਰਮਾ ਅੱਗੇ ਤੱਕ, ਆ ਦੇਖੋ ਜੀ ਤਸਵੀਰ, ਉਰੇ ਆ ਜਾ ਬਾਈ ਮਾੜਾ ਜਿਹਾ। ਆ ਦੇਖੋ ਪਾਣੀ, ਦੇਖੋ ਨਰਮੇ ਵੱਲ ਨੂੰ ਕਿਵੇਂ ਕਿਵੇਂ ਵੱਧ ਰਿਹਾ ਅੱਗੇ ਨੂੰ। ਆ ਜਾਓ ਉਰੇ ਆ। ਕਿੰਨਾ ਟਾਈਮ ਹੋ ਗਿਆ ਬਾਈ ਟੁੱਟੀ ਨੂੰ?
ਇਹ 7 ਵਜੇ ਟੁੱਟੀ ਹੈ ਜੀ ਸਵੇਰੇ।
7 ਵਜੇ ਸਵੇਰੇ।
ਹਾਂਜੀ।
ਤੇ ਆਪਣਾ ਕੀ ਨਾਮ ਹੈ?
ਗੱਗੀ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ?
ਇਹੀ ਹੈ ਜੀ ਕੋਟੜਾ।
ਕੋਟੜਾ, ਕੋਟੜਾ ਲੇਲ।
ਹਾਂਜੀ
ਇਹ ਨਰਮਾ ਆਪਣਾ ਹੈ?
ਹਾਂਜੀ ਹਾਂ।
ਕਿਵੇਂ ਬਚ ਜੂਗਾ?
ਨਹੀਂ, ਬਚ ਤਾਂ ਜਾਊਗਾ ਜੀ, ਉਧਰ ਪਾਣੀ ਟੁੱਟ ਗਿਆ, ਫਿਰ ਪਰਾਂ ਜਾਈ ਜਾਊਗਾ ਜੀ।
ਅੱਛਾ, ਜੇ ਹੁਣ ਪਾਣੀ ਇਹ ਚ ਖੜਦਾ ਇੱਕ ਦਿਨ ਬਚ ਜੂ, ਦੋ ਦਿਨਾਂ
ਹਾਂਜੀ ਹਾਂਜੀ। ਨਹੀਂ, ਫੇਰ ਨਹੀਂ ਬਚਦਾ ਜੀ, ਫਿਰ ਮਾਰ ਪਊ ਜੀ ਉਹਨੂੰ।
ਮਾਰ ਪਊਗੀ।
ਹਾਂਜੀ ਹਾਂਜੀ।
ਹੁਣ ਤਾਂ ਪਾਣੀ ਦਾ ਫਿਰ
ਹੁਣ ਪਾਣੀ ਉਧਰ ਪੜਾਉਂ ਟੁੱਟ ਗਈ, ਸਾਰਾ ਪਾਣੀ ਆਲਮਪੁਰ ਕਣੀ ਜਾ ਰਿਹਾ ਇਹ।
ਆਲਮਪੁਰ ਕਣੀ ਪਾਣੀ ਜਾ ਰਿਹਾ ਹੈ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਤਸਵੀਰਾਂ, ਅੱਗੇ ਵੀ ਤੁਹਾਨੂੰ ਦਿਖਾਉਣਾ। ਦੇਖੋ ਸਾਰਾ ਪਾਣੀ ਉੱਪਰ ਦੀ ਹੋ ਕੇ ਜਿਹੜਾ ਹੈਗਾ ਨਰਮੇ 'ਚ ਅੱਗੇ ਜਾ ਰਿਹਾ। ਅੱਗੇ ਦਿਖਾਉਣੇ ਆ ਬਾਈ ਦਾ ਨਰਮਾ ਜਿਹੜਾ ਬਹੁਤ ਸ਼ੌਂਕ ਨਾਲ ਪਾਲਿਆ ਹੋਇਆ ਦਿਖ ਰਿਹਾ। ਦੇਖ ਸਕਦੇ ਹੋ ਜੀ ਤਸਵੀਰਾਂ।
ਉਰੇ ਟੋਬਾ ਬਣੂਗਾ।
ਇੱਥੇ ਨਰਮਾ ਜਿਹੜਾ ਬੀਜ ਦਾ ਸ਼ੌਂਕ ਹੈ, ਨਰਮਾ ਹੁੰਦਾ ਵੀ ਹੈ, ਖੈਰ ਇਹ ਗੱਲ ਨਹੀਂ, ਨਰਮੇ ਦੇ ਰੇਟ ਵਧੀਆ ਨੇ, ਨਿਕਲਦਾ ਵੀ ਵਧੀਆ। ਜਿਹੜੇ ਬਰੀਡ ਬੀਜਦੇ ਨੇ ਮਾਨਸਾ ਵੱਲ ਅੱਜ ਵੀ ਬਹੁਤ ਬੀਜਦੇ ਨੇ। ਅਸੀਂ ਇੱਕ ਝੋਨਾ ਕਣਕ ਫੜ ਲਈ ਨਰਮੇ ਦੇ ਵਿੱਚ, ਫਿਰ ਉਹਦਾ ਕਹਾਣਾ ਚਿੱਬੜ, ਹੋਰ ਸਬਜ਼ੀਆਂ ਬਥੇਰੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਘਰੇ ਖਾ ਸਕਦੇ ਹਾਂ। ਇੱਥੋਂ ਪੜਿਆਉ ਕਹਿੰਦਾ ਬਾਈ ਕੋਈ, ਇੱਥੋਂ ਪਾਣੀ ਇੱਧਰ ਡਿੱਗੂਗਾ ਗਾਹਾਂ ਹਨਾ, ਖੜਾ ਲੈ ਉਰੀ ਫਿਰ।
ਉਹ ਟੁੱਟੀ ਆ ਉਹ ਸਾਹਮਣੇ ਲਈ ਆ ਨਾ।
ਇਸ ਤਰ੍ਹਾਂ ਜਿਹੜਾ ਜਲ ਥਲ ਹੈ ਜਿਹੜਾ ਹੋ ਗਿਆ, ਪਰਲੇ ਪਾਸੇ ਸੂਆ ਹੈ, ਇੱਧਰ ਸੜਕ ਹੈ, ਇੱਧਰ ਨਹਿਰ ਹੈ। ਤੇ ਇਸ ਤਰ੍ਹਾਂ ਦੇ ਨਾਲ ਹੁਣ ਪਾਣੀ ਜਿਹੜਾ ਬਾਈ ਨੇ ਇੱਧਰ ਤੋੜਤਾ, ਹੁਣ ਇੱਥੋਂ ਪੜਿਆਉ ਇੱਧਰ ਨੂੰ ਡੇਗਤਾ ਆਲਮਪੁਰ ਵਾਲੀ ਸਾਈਡ।
ਹਾਂਜੀ, ਆਪਣਾ ਨਰਮਾ ਆਪਣਾ ਜੀ ਪਿਛਲਾ ਕਿਵੇਂ ਬਚਤ ਰਹਿ ਜੂਗੀ?
ਬਚਤ ਦੇਖੋ ਜੀ, ਇੰਨੇ ਪਾਣੀ ਦਾ ਕਿਹੜਾ ਬਚਤ ਰਹੂਗੀ।
ਨਾ ਮੁਸ਼ਕਲ ਹੈ ਜਿਹੜੇ ਹਿਸਾਬ ਨਾਲ ਦੇਖ ਸਕਦੇ ਹੋ ਵੀ ਪਾਣੀ ਦੇਖੋ ਜੀ, ਨਹਿਰ ਟੁੱਟੀ ਦਾ ਪਾਣੀ ਦੇਖੋ ਤੁਸੀਂ ਭਰਾਵੋ।
ਅੱਜ ਵੀ ਜੀਰੀ ਹੈ।
ਹੈ ਹਾਂਜੀ, ਜਿਵੇਂ ਹੁਣ ਨਰਮੇ ਤੇ ਕਿੰਨਾ ਕੁ ਖਰਚਾ ਆ ਚੁੱਕਿਆ ਜੇ ਕਹੀਏ ਪ੍ਰਤੀ ਏਕੜ?
ਨਰਮੇ ਦਾ ਬਹੁਤ ਖਰਚਾ ਆ ਗਿਆ ਜੀ, ਵਿੱਚ ਪਹਿਲਾਂ ਰੇਹ ਪਾਈ ਹੈ, ਫਿਰ ਉਹ
ਵੀ ਕੀ ਰੇਟ ਹੈ ਨਰਮੇ ਦਾ ਹੁਣ?
1500 ਨੂੰ ਹੋਊਗਾ ਜੀ ਬੈਠਕਾ।
1500 ਦਾ ਇੱਕ ਪੈਕਟ ਕਿੱਲੇ ਦਾ ਪੈਂਦਾ ਹੈ?
ਹਾਂ ਜੀ, ਦੋ ਪੈਟਕ ਪੈਂਦੇ ਨੇ ਜੀ।
3000 ਤਾਂ ਪਈਏ ਹੋ ਗਿਆ।
3000 ਰੁਪਏ ਹੋ ਗਿਆ ਖਰਚਾ।
ਬਾਕੀ ਉੱਤੇ ਖਰਚੇ ਆ ਗਿਆ ਹੋਊਗਾ 10,000।
ਬਾਕੀ ਉੱਤੇ 10,000 ਕਿੱਲੇ ਬਣਦੇ ਨੇ।
ਹਾਂਜੀ, 5 ਕਿੱਲਿਆਂ ਦਾ ਨਰਮਾ ਜਿਹੜਾ ਲੱਗਦਾ ਚਾਂਸ ਬਚਣ ਦੇ ਜਿਹੜੇ ਹਿਸਾਬ ਨਾਲ ਪਾਣੀ ਹੈ?
5 ਕਿੱਲੇ ਬਣਦੇ ਨੇ ਇਹ। ਨਹੀਂ ਬਚਦਾ ਨਹੀਂ,
ਬਚਦਾ ਨਹੀਂ। ਐਂ ਲਾ ਲਓ ਵੀ 10,000 ਕਿੱਲੇ ਦਾ ਨਰਮੇ ਤੇ ਖਰਚਾ। ਇਸ ਤੋਂ ਬਾਅਦ ਫਿਰ ਇੱਥੇ ਝੋਨਾ ਵੀ ਤੀ?
ਆ ਝੋਨਾ ਲਾਇਆ ਸਾਰੇ ਝੋਨੇ ਦਾ ਹੀ ਆ।
ਅੱਛਾ, ਝੋਨੇ ਵਾਲੀ ਆ ਸਾਰਾ। ਆਹ ਲਾ ਲਓ ਵੀ ਦੋਸਤੋ, ਨਹਿਰ ਟੁੱਟ ਚੁੱਕੀ ਹੈਗੀ। ਆਹ ਤਸਵੀਰਾਂ ਦੇਖ ਲਓ, ਵਾਹਣਾਂ ਦੇ ਉੱਪਰ ਦੀ ਹੁੰਦਾ ਹੋਇਆ ਪਾਣੀ ਕਿਵੇਂ ਅੱਗੇ ਨੂੰ ਵੱਧ ਰਿਹਾ ਹੈ ਆਲਮਪੁਰ ਵੱਲ ਨੂੰ। ਨਹਿਰ ਟੁੱਟ ਗਈ ਲਹਿਰੇ ਤੋਂ ਅੱਗੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਅੱਗੇ ਸ਼ੇਅਰ ਕਰ ਦਿਓ ਯਾਰ। ਕਿਸਾਨਾਂ ਦਾ ਜਿਹੜਾ ਹੈਗਾ ਭਾਰੀ ਨੁਕਸਾਨ ਹੋਇਆ। ਸਰਕਾਰ ਨੇ ਤਾਂ ਪਾਣੀ ਛੱਡਿਆ ਸੀ, ਚਲ ਆਪਾਂ ਮੰਨਦੇ ਹਾਂ ਵੀ ਝੋਨੇ ਦਾ ਸੀਜ਼ਨ ਹੈ, ਵੱਧ ਤੋਂ ਵੱਧ ਪਾਣੀ ਦੀ ਲੋੜ ਹੈ, ਪਰ ਕਿਤੇ ਨਾ ਕਿਤੇ ਕਮੀਆਂ ਜਿਹੜੀਆਂ ਰਹਿ ਜਾਂਦੀਆਂ ਨੇ ਜਾਂ ਪਟੜੀ ਕਹਿ ਲਓ ਕਮਜ਼ੋਰ ਤੀ, ਪਰ ਪਹਿਲਾਂ ਉੱਧਰ ਟੁੱਟ ਗਈ ਸੀ, ਹੁਣ ਨਹਿਰ ਹੈ ਜਿਹੜੀ ਇੱਧਰ ਟੁੱਟ ਚੁੱਕੀ ਹੈ।